ਇੱਕ ਸਾਡੇ ਕੋਲ ਕੁਕਿੰਗ ਮਾਸਟਰ, ਟੇਲਰ ਮਾਸਟਰ।
ਟੇਲਰ ਮਾਸਟਰ।
ਤੇ ਡਾਈਟ ਪਲਾਨਰ ਸਾਰਿਆਂ
ਸਤਿ
ਸਾਰਿਆਂ ਨੂੰ
ਨੂੰ।
ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾ?
ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਬਣਨ ਲੱਗਾ ਆ ਕਿ ਆਪਾਂ ਪਹਿਲਾਂ ਮਤਲਬ ਕਿ ਕਮੈਂਟ ਪੜ੍ਹੇ ਸੀਗੇ ਤੇ ਉਹਨਾਂ ਨੂੰ ਆਪਾਂ ਕੀਤਾ ਨੋਟ। ਉਹਦੇ ਵਿੱਚ ਇੱਕ ਦੀਦੀ ਨੇ ਬੋਲਿਆ ਸੀ ਕਿ ਸਾਨੂੰ ਦੀਦੀ ਆਲੂ ਟਿੱਕੀ ਬਣਾਉਣੀ ਸਿਖਾਓ ਕਿ ਮੇਰੇ ਕੋਲੋਂ ਸਹੀ ਨਹੀਂ ਬਣਦੀ। ਤੇ ਆਪਾਂ ਸੌਰੀ ਮੰਗਦੇ ਹਾਂ ਕਿਉਂਕਿ ਥੋੜ੍ਹਾ ਕੰਮ ਹੀ ਘਰੇ ਬਿਜ਼ੀ ਸੀਗੇ, ਇਸ ਕਰਕੇ ਸਾਡੇ ਕੋਲ ਵੀਡੀਓ ਪਾ ਨਹੀਂ ਹੋਈ। ਤੇ ਅੱਜ ਵੈਸੇ ਅਸੀਂ ਬਣਾਉਣਾ ਪੀਜ਼ਾ, ਤੇ ਪੀਜ਼ੇ ਦੀ ਵੀਡੀਓ ਆਊਗੀ ਪਰਸੋਂ ਨੂੰ, ਤੇ ਉਸ ਤੋਂ ਬਾਅਦ ਚ ਆਊਗੀ ਆਲੂ ਟਿੱਕੀ ਦੀ।
ਵਾਓ, ਪੀਜ਼ਾ।
ਕੰਟੀਨਿਊ ਫਿਰ ਆਪਾਂ ਰੈਗੂਲਰ ਪਾਉਂਦੇ ਰਵਾਂਗੇ। ਤੇ ਨਾਲ ਦੀ ਨਾਲ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਕਿ ਦੀਦੀ ਹੋਣੀ ਹੁਣ ਇਹ ਵੀ ਇੱਥੇ ਆਣ ਕੇ ਰਹਿਣ ਲੱਗ ਗਏ ਆ।
ਆਹੋ, ਕਾਫੀ ਭੈਣ ਭਰਾਵਾਂ ਨੇ ਇਹ ਗੱਲ ਪੁੱਛੀ ਆ, ਕਿਉਂਕਿ ਸਿਮਰਨ ਦੀਦੀ ਸਾਡੇ ਨਾਲ ਵਲੋਗਾਂ ਦੇ ਵਿੱਚ ਜ਼ਿਆਦਾ ਨਜ਼ਰ ਆਉਂਦੇ ਆ ਨਾ ਕਈ ਵਾਰੀ ਵੀਡੀਓ ਵਿੱਚ ਵੀ, ਤੇ ਮਨ ਦੇ ਵਿੱਚ ਹੋ ਵੀ ਜਾਂਦਾ ਵਾ ਵੀ ਸ਼ਾਇਦ ਇਹ ਵੀ ਇੱਥੇ ਆ ਮਤਲਬ ਰਹਿਣ ਲੱਗ ਗਏ ਆ। ਇਹੋ ਜਿਹਾ ਕੋਈ ਚੱਕਰ ਨਹੀਂ ਆ। ਕਈ ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਨਵੇਂ ਜੁੜੇ ਆ, ਉਹਨਾਂ ਨੇ ਇਹ ਗੱਲ ਵੀ ਪੁੱਛੀ ਆ ਕਿ ਇਹਨਾਂ ਦੇ ਨਾਲ ਤੁਹਾਡਾ ਕੀ ਰਿਸ਼ਤਾ। ਉੱਦਾਂ ਤਾਂ ਅਸੀਂ ਸਪੈਸ਼ਲ ਕਈ ਵਲੋਗ ਬਣਾ ਚੁੱਕੇ ਆ ਪਹਿਲਾਂ ਵੀ, ਪਰ ਜਿਹੜੇ ਭੈਣ ਭਰਾ ਸਾਡੇ ਨਾਲ ਨਵੇਂ ਰਲੇ ਆ, ਸਾਡੇ ਚੈਨਲ ਨੂੰ ਨਵਾਂ ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਮੈਂ ਇੱਕ ਵਾਰੀ ਦੱਸਣਾ ਚਾਹੂੰਗੀ ਕਿ ਸਿਮਰਨ ਦੀਦੀ ਹੁਣਾਂ ਦਾ ਪਿੰਡ ਵੀ ਇਹੀ ਆ।
ਧੀ ਸਾਡੀ।
ਸਾਡੇ ਮੰਮੀ ਤੇ ਸਿਮਰਨ ਦੇ ਮੰਮੀ ਦੋਵੇਂ ਸਕੀਆਂ ਭੈਣਾਂ ਸੀ ਤੇ ਪੇਕੇ ਘਰ ਰਹਿੰਦੇ ਸੀ ਦੋਨੋਂ ਜਾਣੇ, ਤੇ ਆਪਸ ਵਿੱਚ ਲਾਗੋ ਲਾਗ ਘਰ ਹੀ। ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਸਿਮਰਨ ਦੀਦੀ ਹੁਣਾਂ ਦਾ ਪਰਿਵਾਰ ਤੇ ਇੱਕ ਤਰ੍ਹਾਂ ਚਲੋ ਰੱਬ ਨੂੰ ਪਿਆਰਾ ਹੋ ਗਿਆ ਜਿੱਦਾਂ ਮਰਜ਼ੀ, ਤੇ ਹੁਣ ਇਹ ਸਾਡੇ ਕੋਲ ਹੀ ਰਹਿੰਦੇ ਆ, ਅਸੀਂ ਵੀ ਇਹਨਾਂ ਦਾ ਹੀ ਪਰਿਵਾਰ ਵਾਂ। ਤੇ ਜਦੋਂ ਆਉਂਦੇ ਆ ਛੁੱਟੀਆਂ ਵਿੱਚ ਤੇ ਇਹਨਾਂ ਨੇ ਇੱਥੇ ਰਹਿਣਾ ਹੁੰਦਾ ਦਸ ਦਸ ਪੰਦਰਾਂ ਪੰਦਰਾਂ ਦਿਨ। ਬਾਕੀ ਤੁਹਾਨੂੰ ਪਤਾ ਵਾ, ਤੁਸੀਂ ਇਹਨਾਂ ਦੇ ਚੈਨਲ ਤੇ ਜਾ ਕੇ ਵੇਖਿਆ ਹੋਣਾ ਕਿ ਇੱਕ ਜੁਆਇੰਟ ਫੈਮਿਲੀ ਵਿੱਚ ਰਹਿੰਦੇ ਆ, ਤੇ ਜੁਆਇੰਟ ਫੈਮਿਲੀ ਦਾ ਇਹ ਮਜ਼ਾ ਹੁੰਦਾ ਵਾ ਕਿ ਵਾਰੀ ਵਾਰੀ ਸਾਰੇ ਜਾਣੇ, ਤਿੰਨੋਂ ਜਣੀਆਂ ਦਰਾਣੀ ਜਠਾਣੀ ਆਪਣੀਆਂ ਛੁੱਟੀਆਂ ਕੱਟ ਸਕਦੇ ਆ। ਜਦੋਂ ਸਾਡੇ ਕੋਲ ਆਉਂਦੇ ਆ ਤਾਂ ਫਿਰ ਇਹਨਾਂ ਨੇ ਹਫ਼ਤਾ ਦਸ ਦਿਨ ਇੱਦਾਂ ਰਹਿਣਾ ਹੁੰਦਾ, ਕਈ ਵਾਰੀ ਦੋ ਚਾਰ ਦਿਨ ਦੀ ਛੁੱਟੀ ਹੁੰਦੀ ਜ਼ਿਆਦਾ ਤੋਂ ਜ਼ਿਆਦਾ। ਤੇ ਤਾਂ ਕਰਕੇ ਜਦੋਂ ਇਹ ਸਾਡੇ ਕੋਲ ਆਉਂਦੇ ਆ ਤਾਂ ਫਿਰ ਇਹ ਸਾਡੇ ਨਾਲ ਵਲੋਗ ਬਣਾ ਲੈਂਦੇ ਆ ਆਪਣੇ, ਸਾਨੂੰ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵਧੀਆ ਅਲੱਗ ਤਰੀਕੇ ਨਾਲ ਬਣੀਆਂ ਹੋਈਆਂ ਖਾਣ ਦਾ ਮੌਕਾ ਮਿਲ ਜਾਂਦਾ ਵਾ।
ਜ਼ਿਆਦਾਤਰ ਮੈਨੂੰ ਮਾਸੀ ਜੀ ਬੁਲਾਉਂਦੇ ਆ ਜ਼ਿਆਦਾ ਨਾ, ਮਤਲਬ ਫੋਨ ਕਰ ਕਰਕੇ
ਬਹੁਤ ਫੋਨ
ਮੇਰਾ ਵੀਰ
ਹਾਂਜੀ।
ਕਰਦੀ ਮਾਤਾ ਮਾਤਾ
ਮੇਰੀ ਧੀ ਬੜੀ ਪਿਆਰੀ ਲੱਗਦੀ ਮੈਨੂੰ ਇਹ।
ਮਤਾ ਅਸੀਂ ਨਹੀਂ ਬੁਲਾਉਂਦੇ,
ਨਹੀਂ ਤੁਸੀਂ
ਮਾਤਾ ਨਹੀਂ ਮਾਤਾ ਕੱਲ ਮੈਂ ਕੱਲ ਪਰ ਪਰਸੋਂ ਪਰਸੋਂ ਦੀ ਗੱਲ ਮੈਨੂੰ ਕਹਿੰਦੀ, ਮੈਨੂੰ ਬੜੀ ਪਿਆਰੀ ਲੱਗਦੀ ਮੇਰੀ ਧੀ, ਮੇਰੀਆਂ ਧੀਆਂ ਨਾਲੋਂ ਚੰਗੀ ਲੱਗਦੀ ਸਾਰੀਆਂ ਦੂਜੀਆਂ ਇਹਨਾਂ ਨਾਲੋਂ।
ਅਸੀਂ ਵੀ ਬੁਲਾਉਂਦੇ ਆ,
ਕੋਈ ਨੀ ਹੁਣ, ਕੋਈ ਨੀ, ਮੰਗੀ ਪਾਣੀ ਦਾ ਗਲਾਸ ਮੰਮੀ ਸਿਮਾ ਹੀ ਆਊ ਸਹੁਰਿਆਂ ਦਾ ਤੇ
ਕਿਉਂਕਿ ਦਵਿੰਦਰ ਦੀਦੀ ਦਾ ਤੇ ਤੁਹਾਨੂੰ
ਇਹ ਤਾਂ ਡਾਇਰੈਕਟ ਹੀ ਧਮਕੀ ਦੇਣ ਲੱਗ ਗਏ ਹੈ ਵਲੋਗ
ਚੱਲ
ਹਾਂ ਦੇਣੀ ਆ ਕੇ ਆ।
ਦੇ ਵਿੱਚ।
ਅਗਰ ਦਵਿੰਦਰ ਦੀਦੀ ਦਾ ਤਾਂ ਤੁਹਾਨੂੰ ਪਤਾ ਹੀ ਆ, ਮੰਮੀ ਜਦੋਂ ਵੀ ਕੋਈ ਕੰਮ ਕਹਿੰਦੇ ਆ ਤੇ ਨਹੀਂ ਕਹਿਣਾ ਮੰਨਦੇ, ਵੀ ਟਰਕਾ ਕੇ
ਨਹੀਂ
ਹਾਏ
ਚੱਲ ਜਾਂਦੇ ਆ, ਤੇ ਤਾਂ ਕਰਕੇ ਸਿੰਮਾ ਦੀਦੀ ਜ਼ਿਆਦਾ ਚੰਗੇ ਲੱਗਦੇ ਮੰਮੀ ਨੂੰ।
ਨਹੀਂ, ਹੁਣ ਵੀ ਪਤਾ ਕੀ ਆ, ਪਟਕੀ ਪਈ ਸੀ ਇਹਨਾਂ ਦੀ ਇੱਥੇ ਸਰਾਣੇ ਥੱਲੇ ਤੇ ਗੌਰਵ ਬੈਠਾ, ਮੈਂ ਵੀ ਸਾਰੇ। ਸਿਮਰਨ ਪੁੱਤ, ਮੈਂ ਪਟਕੀ ਆਖਿਆ ਸੀ, ਵੀਰ ਗੁੱਸੇ ਹੋਣ ਲੱਗ ਗਿਆ ਨਾ, ਤੈਨੂੰ ਆਹ ਨੀ ਦੀ, ਉਹ ਨੀ ਦੀ, ਆਹ ਕੋਈ ਮੰਗੀ ਆਂਦੀ ਉਹ ਮੇਰੇ ਆਖੇ ਲੱਗ ਗਈ।
ਹਾਂ, ਤੇ ਬਾਕੀ ਦੀਪ ਦੀਦੀ ਬਾਰੇ ਵੀ ਸਾਰੇ ਹਨਾ ਮੇਰੇ ਚੈਨਲ ਤੇ ਵੀ ਪੁੱਛਦੇ ਆ ਕਿ ਦੀਦੀ ਤੁਹਾਡਾ ਦੀਪ ਦੀਦੀ ਨਾਲ ਕੀ ਰਿਸ਼ਤਾ ਵਾ। ਤੇ ਸਾਡੇ ਭੈਣ ਭਰਾਵਾਂ ਦਾ ਰਿਸ਼ਤਾ ਵਾ, ਇਨਸਾਨੀਅਤ ਦਾ ਰਿਸ਼ਤਾ ਆ। ਤੇ ਬਾਕੀ ਵੀਰ ਜੀ ਹੁਣਾਂ ਦੇ ਟੀਮ ਮੈਂਬਰ ਆ, ਵੀਡੀਓ ਬਣਾਉਂਦੇ ਇਹਨਾਂ ਦੇ ਨਾਲ।
ਹਾਂਜੀ,
ਹਾਂ,
ਤੇ ਬੜੇ ਵਧੀਆ।
ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਸਪੈਸ਼ਲ ਵਲੋਗ ਬਣਾ ਕੇ ਇੱਕ ਦਿਨ ਦੱਸ ਦਾਂਗੇ।
ਮੈਂ ਵੀ ਹੁਣ ਇਹ ਗੱਲ ਮੈਂ ਵੀ ਦੱਸ ਦਿੰਨੀ ਆ ਕਿ ਮੈਂ ਇੱਥੇ ਜਦੋਂ ਦੀ ਇਹਨਾਂ ਨਾਲ ਕੰਮ ਕਰਨ ਡਈ ਆ ਤੇ ਮੇਰਾ ਐ ਪਰਿਵਾਰ ਜਿਹੇ ਵਾਲਾ ਹਿਸਾਬ ਬਣਿਆ ਵਾ। ਕੋਈ ਇੱਦਾਂ ਦੀ ਗੱਲ ਹੈ ਨਹੀਂ ਆ ਵੀ ਜਿਵੇਂ ਵੀ ਵੀਡੀਓ 'ਚ ਕੰਮ ਕਰਦੇ ਆ, ਸਿਰਫ ਕੰਮ ਦਾ ਨਹੀਂ।
ਹਾਂ
ਦੀਦੀ ਵੀ ਭਾਵੇਂ ਇੱਥੇ ਆਏ ਆ ਹਨਾ, ਤੇ ਪਰ ਆਪਣੇ ਭੈਣ ਭਰਾਵਾਂ ਵਰਗਾ ਹੀ ਇਹਨਾਂ ਨਾਲ ਵੀ ਪਿਆਰ ਬਣਿਆ ਵਾ।
ਹਮ।
ਤੇ ਵੀਰ ਜੀ ਭਾਬੀ ਸਾਰੇ ਚੰਗੇ ਆ, ਤੇ ਫਿਰ ਆਪਾਂ ਵੀ ਰਲੇ ਮਿਲੇ ਹੀ ਆ ਵਿੱਚ, ਕੋਈ ਰਿਸ਼ਤਾ ਸਮਝ ਲਓ ਜਿਹੜਾ ਮਰਜ਼ੀ ਸਮਝ ਲਓ।
ਮੁੱਕਦੀ ਗੱਲ ਵੀ ਹਾਂ ਮੁੱਕਦੀ ਗੱਲ ਵੀ ਟੇਲਰ ਵੀ ਆਪਣੇ ਕੋਲ ਆ ਗਏ ਆ ਤੇ ਕੁਕਿੰਗ ਵਾਲੇ ਵੀ ਆ ਗਏ ਤੇ ਐਂਟਰਟੇਨਮੈਂਟ ਵਾਲੇ ਵੀ ਹੈਗੇ, ਸਾਰੇ ਰਲ ਮਿਲ ਕੇ ਨਜ਼ਾਰੇ ਲੱਗੇ
ਸਾਰਾ ਕੁਛ ਹੀ ਹੋ ਗਿਆ।
ਮਤਲਬ
ਪਏ ਆ।
ਇੱਕ ਸਾਡੇ ਕੋਲ cooking master, tailor
ਮ-
tailor master
master,
ਤੇ ਡਾਇਟ ਪਲਾਨਰ।
Diet planner.
ਸਾਰੇ ਪਹੁੰਚ ਚੁੱਕੇ ਆ।
ਹਾਂ, ਤੇ ਚਲੋ
ਸਾਰੇ ਜਾਣੇ ਰਲ ਮਿਲ ਕੇ ਵਧੀਆ ਟਾਈਮ
ਚਲੋ
ਅੱਜ ਹੱਸ ਖੇਡ ਕੇ ਵਲੌਗ ਬਣ ਗਿਆ ਆ ਤੇ ਬਾਕੀ ਕੰਟੀਨਿਊ ਵੀਡੀਓ ਹੁਣ ਖਾਣੇ ਦੀਆਂ ਆਉਣਗੀਆਂ, ਕਿਉਂਕਿ ਮੇਨ ਜਿਹੜਾ ਸਾਡਾ ਕੰਟੈਂਟ ਹੈ ਉਹ ਖਾਣੇ ਦਾ ਹੀ ਹੁੰਦਾ ਆ।
ਪਾਸ ਹੋਣ ਡਿਆ ਵਾ। ਹਾਂਜੀ
ਹਾਂ, ਫੂਡ ਦਾ ਹੀ ਹੁੰਦਾ ਵਾ।
ਤੇ ਥੋੜਾ ਕੰਮ ਦੇ ਕਰਕੇ ਸਾਡੇ ਕੋਲ ਨਹੀਂ ਵੀਡੀਓ ਪਈਆਂ।
ਹੂੰ।
ਤੇ ਟਿੱਕੀ ਵਾਲੀ ਜਿਹੜੀ ਵੀਡੀਓ ਆਲੂ ਦੀ ਟਿੱਕੀ ਵਾਲੀ ਜ਼ਰੂਰ ਆਊਗੀ, ਜਿਹੜੇ ਭੈਣ ਭਰਾ ਨੇ ਕਮੈਂਟ ਕੀਤਾ ਉਹਨਾਂ ਵਾਸਤੇ ਜ਼ਰੂਰ ਵੀਡੀਓ ਮੈਂ ਬਣਾਉਂਗੀ। ਕੋਸ਼ਿਸ਼ ਕਰੂੰਗੀ ਕਿ ਹਾਂ ਜਿੱਦਾਂ ਦਾ ਮੈਨੂੰ ਕਮੈਂਟ ਆਉਂਦਾ ਮੈਂ ਉਹਦੇ ਅਕੋਰਡਿੰਗ ਵੀਡੀਓ ਬਣਾਇਆ ਕਰਾਂਗੀ।
ਲੇਕਿਨ ਉਹਦੇ ਤੋਂ ਪਹਿਲਾਂ ਉਹਦੇ ਤੋਂ ਪਹਿਲਾਂ ਪਊਗਾ ਪੀਜੇ ਦੀ ਵੀਡੀਓ।
ਤੇ ਦੂਜੀ ਗੱਲ ਕਿ ਵੀਰ ਜੀ ਹੁਣਾਂ ਦੇ ਚੈਨਲ ਤੇ ਜਾ ਕੇ ਸਾਰਿਆਂ ਨੇ ਵੇਖਣਾ ਆ ਕਿ ਇਹਨਾਂ ਨੇ ਆਪਣਾ ਡਾਈਟ ਪਲਾਨ ਜਿਹੜਾ ਵਾ ਕਿਵੇਂ ਮਤਲਬ ਕਿ ਹੈਂਡਲ ਕੀਤਾ, ਆਪਣੇ ਆਪ ਨੂੰ ਸਾਰਾ ਕਿੱਦਾਂ ਸਲਿਮ ਕੀਤਾ ਆ।
ਹਾਂ,
ਹਾਂ
ਉਹ ਵਲੋਗ ਵੈਸੇ ਪੈ ਚੁੱਕਿਆ ਵਾ ਪਿੰਦਰ ਪਲੀ ਪ੍ਰੀਤ ਦਾ ਜਿਹੜਾ ਚੈਨਲ ਆ, ਤੇ ਉਹਦੇ ਉੱਤੇ ਜਾ ਕੇ ਤੁਸੀਂ ਸਾਰੇ ਵੇਖੋ।
ਹਾਂ, ਉੱਥੇ ਜਾ ਕੇ ਵੇਖਿਓ ਜਿਹੜੇ ਜਿਹੜੇ ਭੈਣ ਭਰਾ ਨੇ ਆਪਣਾ ਵੇਟ ਲੂਜ਼ ਕਰਨਾ।
ਨਹੀਂ, ਤੁਸੀਂ ਤੁਸੀਂ ਪਿੰਦਰਪ੍ਰੀਤ ਵਲੌਗ ਨੂੰ ਸਬਸਕ੍ਰਾਈਬ ਕਰਿਓ, ਨਵੇਂ ਜਿਹੜੇ ਚੈਨਲ ਤੇ ਆਏ ਆ। ਤੇ ਜਿਹੜਾ ਅਸੀਂ ਡਾਇਟ ਪਲਾਨ ਪਾਇਆ ਨਾ, ਉਹ ਸਾਰੇ ਫੋਲੋ ਕਰੋ ਤੇ ਵਧੀਆ ਜ਼ਿੰਦਗੀ ਜੀਓ।
ਤੇ ਵੀਰ ਜੀ ਵਾਂਗੂ ਤੇ ਵੀਰ ਜੀ ਵਾਂਗੂ
ਪਿੰਦਰਪ੍ਰੀਤ ਵਲੌਗ ਤੇ ਹੁਣੇ ਪਾਇਆ ਜੇ, ਹੁਣੇ ਹੀ ਵੇਖ ਲਿਓ ਜਾ ਕੇ।
ਹੁਣੇ ਵੇਖ ਸਕਦੇ।
ਥੋੜੇ ਜਿਹਾ ਹੋ ਜੋ
ਸਲਿਮ।
ਹੁਣ ਮੇਰੇ ਵਾਂਗੂ ਥੋੜਾ ਜਿਹਾ ਸੈੱਟ ਹੋ ਜਾਓ।
ਸਲਿਮ ਬੋਡੀ। ਹਾਂ,
ਮੈਂ ਪਹਿਲਾਂ ਬਹੁਤ ਅਨਫਿੱਟ ਸੀ।
ਹਾਂ, ਤੇ ਬਾਕੀ ਜੇ ਆਪਾਂ ਇਹ ਚੀਜ਼ ਬਾਰੇ ਜਿਹੜੇ ਭੈਣ ਭਰਾ ਨੇ ਜਾਣਨਾ ਚਾਹੁੰਦੇ ਆ ਕਿ ਇਹ ਜਿਹੜੇ ਮਿਲਟਸ ਹੁੰਦੇ ਆ ਕਿਵੇਂ ਬਣਦੇ ਆ, ਸਨੈਕਸ ਦੇ ਰੂਪ ਦੇ ਵਿੱਚ ਕਿਵੇਂ ਬਣਦੇ ਆ, ਤੇ ਆਪਾਂ ਆਪਣੇ ਚੈਨਲ ਤੇ ਬਣਾ ਕੇ ਜਦੋਂ ਮੈਂ ਆਪਣੇ ਪਿੰਡ ਜਾਊਂਗੀ ਤੇ ਉੱਥੇ ਫਿਰ ਵੀਡੀਓ ਬਣਾ ਕੇ ਪਾਊਂਗੀ।
ਹਾਂ, ਜਿਹਨੇ ਵਿਸਥਾਰ ਨਾਲ ਵੇਖਣਾ ਵਾ, ਵਿਸਥਾਰ ਦੇ ਨਾਲ ਸਿੱਖਣਾ ਵਾ, ਉਹ ਇਹਨਾਂ ਨਾਲ ਸੰਪਰਕ ਕਰਿਓ। Simran food vlog ਦੇ ਉੱਪਰ ਆ ਕਰਕੇ ਤੇ ਚੈੱਕ ਕਰਿਓ ਔਰ ਕਰਿਓ ਕਰਿਓ। ਵਾਹਿਗੁਰੂ ਜੀ।
ਵਾਹ
ਬਾਬਾ ਜਾਣ ਡਿਆ ਵਾ,
ਕਿੱਥੇ ਆ? ਅੱਛਾ,
ਵਾਹਿਗੁਰੂ ਸਤਨਾਮ।
ਅੱਛਾ, ਰੂਹ ਹੋਈ ਉਧਰ ਧਿਆਨ।
ਸੌਰੀ, ਵਾਹਿਗੁਰੂ।
ਹਾਂ,
ਬਾਕੀ ਵਿੱਚੋਂ ਅੱਧੇ ਕੁ ਮੈਂਬਰ ਥੋੜਾ ਜਿਹਾ ਕੰਮ ਪੈ ਗਿਆ ਵਾ ਤੇ ਉਹ ਆਪਣੇ ਕੋਲੋਂ ਥੋੜੇ ਜਿਹੇ ਗਾਇਬ ਹੋ ਗਏ ਆ, ਹਨਾ।
ਉਹ ਗਾਇਬ ਹੋ ਗਏ, ਵਿੱਚੋਂ ਨਿਕਲ ਗਏ।
ਤੇ ਇੱਕ ਕਿਸੇ ਨੇ ਮਤਲਬ ਕਮੈਂਟ ਕੀਤਾ ਸੀਗਾ, ਮਤਲਬ ਕਿ ਸਾਨੂੰ ਦੱਸਿਓ ਦੀਦੀ ਕਿ ਸਾਡਾ ਲੀਵਰ ਜਿਹੜਾ ਫੈਟੀ ਆ ਤੇ ਘਰੇਲੂ ਨੁਸਖੇ ਦੱਸਿਓ। ਘਰੇਲੂ ਨੁਸਖੇ ਆਪਣੀ ਜਗ੍ਹਾ ਚਲੋ ਕੰਮ ਕਰਦੇ ਆ, ਟਾਈਮ ਲੱਗਦਾ ਹਨਾ ਭਾਬੀ ਜੀ। ਮੇਨ ਗੱਲ ਇਹ ਹੈ ਕਿ ਮੈਂ ਆਪਣੀ ਹੁਣ ਜਿਹੜੀ ਆਹ ਵਾਲੀ ਵੀਡੀਓ ਪਾਉਂਗੀ ਉਹਦੇ ਉੱਤੇ ਸਕਰੀਨ ਤੇ ਨੰਬਰ ਦਿੱਤਾ ਜਾਊਗਾ, ਠੀਕ ਆ।
ਹੂੰ।
ਤੇ ਉਹ ਨੰਬਰ ਦੇ ਉੱਪਰ ਤੁਸੀਂ ਗੱਲਬਾਤ ਕਰਕੇ ਆਪਣੇ ਲੀਵਰ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ, ਉਹ ਵੀ ਮੇਰੀ ਗਰੰਟੀ ਤੇ, ਕਿਉਂਕਿ ਮੈਂ ਇਸ ਚੀਜ਼ ਨੂੰ ਫੋਲੋ ਕਰਦੀ ਆ। ਤੇ ਤੁਸੀਂ ਮੇਰੇ ਕਹਿਣ ਤੇ ਜੇ ਤੁਸੀਂ ਉਹ ਮਤਲਬ ਗੱਲਬਾਤ ਕਰਕੇ ਉਹ ਨੰਬਰ ਤੇ ਆਪਣੇ ਲੀਵਰ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਤੁਹਾਨੂੰ ਬਕਾਇਦਾ ਤੁਹਾਡੇ ਘਰੇ ਜਿਹੜੀ ਆ ਮੈਡੀਸਨ ਜਿਹੜੀ ਆ ਮਿਲ ਜੂਗੀ। ਉਹ ਮੈਡੀਸਨ ਇਸ ਤਰੀਕੇ ਦੀ ਨਹੀਂ ਹੈ ਕਿ ਜਿੱਦਾਂ ਆਪਾਂ ਹੁਣ ਖਾਧੀ ਹੈ ਤੇ ਮਹੀਨਾ ਨਿਕਲ ਗਿਆ ਤੇ ਮੁੜ ਕੇ ਫਿਰ ਉਹੀ ਹਾਲ, ਬਿਲਕੁਲ ਨਹੀਂ ਇੱਦਾਂ ਹੋਊਗਾ।
ਉਹ ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਮਤਲਬ ਖੁਦ ਵੀ ਆਪਾਂ ਜਿੱਦਾਂ ਘਰੇ ਵੀ ਪ੍ਰੋਬਲਮ ਹੁੰਦੀ ਹੈ ਨਾ, ਤੇ ਅਜਮਾਈ ਆ।
ਅਜਮਾਈ ਆ।
ਛੇ ਮਹੀਨੇ ਲਗਾਤਾਰ ਜਿਹੜਾ ਵੀ ਵਿਅਕਤੀ ਉਹ ਗੋਲੀਆਂ ਖਾ ਲੈਂਦਾ ਆ ਨਾ, ਮਤਲਬ ਉਹਨਾਂ ਨੇ ਆਪ ਆਪਣੇ ਹੱਥੀਂ ਤਿਆਰ ਕੀਤੀਆਂ ਆ ਭਾਜੀ ਮਨਜੀਤ ਸਿੰਘ ਜੀ, ਠੀਕ ਆ, ਲੀਵਰ ਵਾਸਤੇ, ਕਿਉਂਕਿ ਅੱਜ ਦੇ ਟਾਈਮ ਵਿੱਚ ਬੱਚਿਆਂ ਦੇ ਵੀ ਜਿਹੜੇ ਲੀਵਰ ਵਾ ਉਹ ਤੰਦਰੁਸਤ ਨਹੀਂ ਹੈਗੇ।
ਲੀਵਰ ਵਾਸਤੇ।
ਆ ਬਰਗਰ ਪੀਜੇ ਖਾ ਖਾ ਕੇ ਉਲਟਾ ਪੁਲਟਾ ਤੇ ਖਰਾਬ ਕਰ ਲਏ ਅਸੀਂ।
ਤੇ ਉਹ ਹਾਂ ਉਹ ਗੋਲੀਆਂ ਜੇ ਕੋਈ ਲਗਾਤਾਰ ਛੇ ਮਹੀਨੇ ਖਾ ਲੈਂਦਾ ਵਾ ਤੇ ਉਹਨਾਂ ਨੂੰ ਇੱਦਾਂ ਦੇ ਨੁਸਖੇ ਨੁਸਖੇ ਜਿਹੜੇ ਅਪਣਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਗਰੰਟੀ ਵਾਲਾ ਕੰਮ ਆ ਤੇ ਬਿਲਕੁਲ ਬੰਦਾ ਤੰਦਰੁਸਤ ਹੋ ਜਾਂਦਾ ਆ। ਠੀਕ। ਤੇ ਨੰਬਰ ਜਿਹੜਾ ਮੈਂ ਸਕਰੀਨ ਦੇ ਉੱਤੇ ਦੇ ਦਿੱਤਾ ਵਾ। ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦੀ ਐਡ ਕਰ ਰਹੇ ਆ, ਲੇਕਿਨ ਭਰੋਸਾ ਭਲਾ ਸੱਚੀ ਵਾਲੀ ਗੱਲ ਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਮੇਨ ਮੁੱਦਾ ਵਾ ਕਿ ਲੀਵਰ ਜੇ ਆਪਣਾ ਖਰਾਬ ਵਾ ਤੇ ਬਾਕੀ ਦੀਆਂ ਬਿਮਾਰੀਆਂ ਪੈਦਾ ਹੀ ਤਾਂ ਹੁੰਦੀਆਂ ਵਾ।
ਭਲਾ ਸਿਮਾ ਦੀਦੀ ਭਲਾ ਹੀ ਕਰਦੇ ਰਹਿੰਦੇ ਸਾਰਿਆਂ ਦਾ।
ਠੀਕ। ਤੇ ਜਿਨ੍ਹਾਂ ਨੂੰ ਜ਼ਿਆਦਾ ਹੀ ਜ਼ਰੂਰਤ ਵਾ, ਜਿਨ੍ਹਾਂ ਨੂੰ ਬਿਲਕੁਲ ਹੀ ਮਤਲਬ ਕੋਈ ਚੀਜ਼ ਨਹੀਂ ਪਚਦੀ ਜਾਂ ਕਿੱਦਾਂ ਵੀ ਆ, ਤੇ ਉਹ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਆਪਣਾ ਜਿਹੜਾ ਵਾ ਕਿ ਇਲਾਜ ਕਰਵਾ ਸਕਦੇ ਆ।
ਆ ਜਿਹੜਾ ਲੀਵਰ ਦੇਖੋ,
ਜਿਹਦਾ ਲੀਵਰ ਫਿੱਟ, ਉਹਦੀ ਬੋਡੀ ਫਿੱਟ।
ਉਹਦੀ ਬੋਡੀ।
ਲੀਵਰ ਹੀ ਇੱਕ ਇਹੋ ਜਿਹੀ ਚੀਜ਼ ਵਾ ਸਰੀਰ ਦੇ ਵਿੱਚ ਜਿਹੜਾ ਐਡਾ ਵੱਡਾ ਔਰਗਨ ਆ, ਸਭ ਤੋਂ ਮੇਨ ਇਹੀ ਆ।
ਹਾਂ,
ਇਹਨੇ ਹੀ ਸਾਡਾ ਜੋ ਖਾਧਾ ਪੀਤਾ ਉਹ 'ਚੋਂ ਨਿਚੋੜ ਕੇ, ਜੋ ਉਹ 'ਚੋਂ ਵਿਟਾਮਿਨ ਤੇ ਜੋ ਵੀ ਐਨਰਜੀ ਆ ਸਾਰੀ ਉਹ 'ਚੋਂ ਕੱਢ ਕੇ ਤੇ ਫਿਰ ਥਾਂ ਥਾਂ ਦੇਣੀ ਹੁੰਦੀ ਇਹਨੇ।
ਹੁਣ ਆਹ ਮਾਸੀ ਜੀ ਆ, ਤੇ ਮਾਸੀ ਜੀ ਹੁਣਾਂ ਨੂੰ ਭਾਵੇਂ ਚਲੋ ਅੱਜ ਦੇ ਸਮੇਂ ਵਿੱਚ ਇਹਨਾਂ ਨੇ ਆਪਣਾ ਟੈਸਟ ਨਹੀਂ ਕਰਵਾਇਆ, ਕਹਿੰਦੇ ਕਿ ਮੈਂ ਠੀਕ ਆ, ਮੇਰਾ ਲੀਵਰ ਠੀਕ ਆ ਲਾਗੂ, ਤੇ ਫਿਰ ਵੀ ਇਹਨਾਂ ਨੂੰ ਮੈਂ ਕਿਹਾ ਸੀ ਕਿ ਤੁਸੀਂ ਛੇ ਮਹੀਨੇ ਲਗਾਤਾਰ ਖਾਓ।
ਹਾਂ।
ਉਹਦੇ ਨਾਲ ਜਿਨ੍ਹਾਂ ਦੀਆਂ ਲੱਤਾਂ ਨੂੰ ਹੌਲੀ ਹੌਲੀ ਪੀੜਾਂ ਜਿਹੀਆਂ ਸ਼ੁਰੂ ਹੋ ਜਾਂਦੀਆਂ ਵਾ, ਦਵਾਈ ਜੀ ਲੱਗਦੀ ਆ, ਬਿਲਕੁਲ ਸਹੀ ਹੋਣਾ ਸ਼ੁਰੂ ਹੋ ਜਾਂਦਾ ਆ।
ਮਾਤਾ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਮੈਂ ਵੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਦਵਾਈ ਦੱਸੀ ਆ ਬਹੁਤ ਵਧੀਆ ਵਾ, ਮੇਰੇ ਫਾਇਦੇਮੰਦ ਵਾ ਤੇ ਮੈਂ ਮੁੜ ਕੇ ਜਵਾਨ ਹੋ ਜਾਣਾ।
ਅੱਛਾ। ਅੱਛਾ। <laughs>
ਨਹੀਂ, ਆਪਣੀ ਗੁਰਮੇਹਰ ਨੂੰ ਨਾ ਬੁਖਾਰ ਨਹੀਂ ਭਾਬੀ ਜੀ ਟੁੱਟਦਾ, ਤੇ ਮੈਂ ਉਹਨਾਂ ਨੂੰ ਵੀ ਮਾਸੀ ਜੀ ਨੂੰ ਵੀ ਮੰਗਵਾ ਕੇ ਦਿੱਤੀ ਸੀਗੀ, ਤੇ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਕਿ ਇੱਦਾਂ ਭਾਜੀ ਗੁਰਮੇਹਰ ਛੋਟੀ ਜਿਹੀ ਆ ਤੇ ਉਹ ਅੰਮ੍ਰਿਤਸਰ ਲੈ ਕੇ ਜਾਂਦੇ ਭਾਜੀ ਹੋਣੀ, ਸੰਦੀਪ ਦੀਦੀ ਹੋਣੀ, ਤੇ ਉਹਦੀ ਦਵਾਈ ਚੱਲਦੀ ਸੀਗੀ।
ਅੱਛਾ। ਹੂੰ। ਹੂੰ।
ਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਗੋਲੀ ਹੈ ਨਾ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਆ, ਜਿੱਦਾਂ ਬੱਚਾ ਹੋਵੇ ਪੰਜ ਸਾਲ ਦਾ ਤੇ ਉਹਨੂੰ ਇੱਕ ਗੋਲੀ ਘੋਲ ਕੇ ਪਾਣੀ ਵਿੱਚ, ਦੋ ਦੋ ਤਿੰਨ ਚਮਚ ਜਿਹੜੇ ਪਾਣੀ ਦੇ ਵਿੱਚ ਗੋਲੀ ਘੋਲ ਕੇ ਤੇ ਉਹਨੂੰ ਇੱਕ ਕੱਚ ਦੀ ਡੱਬੀ 'ਚ ਪਾ ਕੇ ਰੱਖ ਲਓ, ਤੇ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਡਰੋਪ ਜਿਹੜੇ ਆ ਮਤਲਬ ਸਵੇਰੇ ਸ਼ਾਮ ਦਓ, ਤੇ ਲੀਵਰ ਬੱਚਿਆਂ ਦੇ ਵੀ ਇਹਦੇ ਨਾਲ ਸਹੀ ਹੁੰਦੇ ਆ। ਉਹਨੂੰ ਦਵਾਈ ਨਾ ਮਿੱਥ ਕੇ ਚੱਲੋ, ਸਮਝ ਲਓ ਕਿ ਅੰਮ੍ਰਿਤ ਹੀ ਆ।
ਹਾਂਜੀ।
ਪਰ ਉਹ ਬੰਦਾ ਉਹੀ ਅ, ਅਮਲ ਕਰੂਗਾ ਜਿਹੜਾ ਚਾਹੁੰਦਾ ਵਾ ਵੀ ਅਸੀਂ ਸਹੀ ਹੋਣਾ ਆ। ਤੇ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।
ਭਰੋਸੇ ਨਾਲ ਗੱਲ ਕਰਨੀ ਚਾਹੀਦੀ, ਜਿਹਨੂੰ ਭਰੋਸਾ ਵਾ ਆਪੇ ਠੀਕ ਹੋ ਜਾਣਾ। ਮਹਾਰਾਜ ਦਾ ਭਰੋਸਾ ਰੱਖਣਾ ਚਾਹੀਦਾ ਮਹਾਰਾਜ ਤੇ।
ਹਾਂਜੀ।
ਬਿਲਕੁਲ।
ਠੀਕ।